ठीकु आहे नी ਅੱਗੇ ਜਾਈ ਜਾਂ ਨੀ ਯਾਰੇ ਪਿੱਛੇ ਹੋਊਗੀ ਮਬਾਰਜਾ ਹੋਣਾ ਪੀੜਾਣੀਆਂ ਸਵੇਰੇ ਜੀਨੇ ਵੀ ਲਾਓ ਪਾਣੀ ਆਉਂਦਾ ਕਰਦਾ ਕਰਦਾ ਟੰਸਾ ਰੁਕ ਜਾ ਰੁਕ ਜਾਈ ਪਿੰਡ ਵਿੱਚ ਲਿਖਿਆ ਦੀ ਕਿਰਪਾ ਦੇ ਨਾਲ ਨవరਾਤੇ ਪੁਰਾਦੇ ਅਸ਼ੀਰਵਾਦ ਨਾਲ ਮੇਰ ਨਾਲ ਸੰਪੂਰਨ ਹੋਏ ਨੇ ਔਰ ਅੱਜ ਦੁਸ਼ਹਿਰੇ ਦਾ ਪਰਵ ਹੈ ਮੈਂ ਸਮਝਦਾ ਵੀ ਸਾਡੀ ਭਾਰਤ ਦੀ ਉਸ ਪ੍ਰਾਚੀਨ ਔਰ ਅਮੀਰ ਵਿਰਸੇ ਦਾ ਇਤਿਹਾਸ ਖੁਸ਼ੀਆਂ ਭਰਿਆ ਔਰ ਇੱਕ ਐਸਾ ਤਿਹਾੜਾ ਹੈ ਜਿੱਥੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਨਿਆਏ ਦੇ ਖਿਲਾਫ ਲੜਾਈ ਔਰ ਸੱਚ ਦੀ ਜੀਤ ਜੜੀ ਆ ਉਹ ਇਤਿਹਾਸ ਪ੍ਰੇਰਨਾ ਦਿੰਦਾ ਔਰ ਮੈਂ ਅੱਜ ਇਸ ਪਾਵਨ ਪਵਿੱਤਰ ਤਿਹਾੜੀ ਦੇ ਉੱਪਰ ਆਪਣੇ ਇਲਾਕਾ ਵਾਸੀਆਂ ਨੂੰ ਬਹੁਤ-ਬਹੁਤ ਵਾਰਕ ਦਿਨਾ ਔਰ ਸ਼ੁਭ ਕਾਮਨਾਵਾਂ ਦਿਨਾ ਅੱਜ ਗੁਰਦਾਸਪੁਰ ਦੇ ਵਿੱਚ ਵੀ ਗੁਰਦਾਸਪੁਰ ਦੁਸ਼ਹਿਰਾ ਮੇਲਾ ਕਮੇਟੀ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਰਾੜ ਜੀ ਔਰ ਉਹਨਾਂ ਦੀ ਸਾਰੀ ਸਮੁੱਚੀ ਟੀਮ ਬੜੀ ਮਿਹਨਤ ਦੇ ਨਾਲ ਇਸ ਤਿਹਾਣ ਨੂੰ ਮਨਾਉਂਦੇ ਨੇ ਔਰ ਇਹਦੇ ਵਿੱਚ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸੁਦੇਸ਼ੋਗ ਵੈਜ ਜੀ ਜੁਗੇਸ਼ ਭੰਡਾਰੀ ਜੀ ਔਰ ਬਹੁਤ ਸਾਰੀਆਂ ਰਵੀ ਮਹਾਜਨ ਜੀ ਬੈਠੇ ਨੇ ਸ਼ੋਕ ਜੀ ਮੰਦਾ ਜੀ ਨੇ ਸਾਰੇ ਬਹੁਤ ਸਾਰੀਆਂ ਐਸੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਸਾਡੇ ਇਲਾਕੇ ਦੀਆਂ ਜਿਹੜੀ ਇਸ ਪਰਵ ਨੂੰ ਮਨਾਉਣ ਦੇ ਵਿੱਚ ਸਹਿਯੋਗ ਵੀ ਦਿੰਦੇ ਨੇ ਆਪ ਵੀ ਆਪਣੀ ਹਾਜ਼ਰੀ ਵੀ ਭਰਦੇ ਨੇ ਸੋ ਮੈਂ ਇੱਕੋ ਹੀ ਗੱਲ ਕਹੂੰਗਾ ਇਹ ਤਿਹਾਰ ਭਗਵਾਨ RAM ਦੀ ਜ਼ਿੰਦਗੀ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੜਾਉਣ ਦੀ ਲੋੜ ਆ ਕਿਉਂਕਿ ਜਿਸ ਵਕਤ ਇਹਨਾਂ ਦਿਨਾਂ ਦੇ ਵਿੱਚ ਰਮਾਇਣ ਦੀ ਗਾਥਾ ਲੋਕਾਂ ਤੱਕ ਪਹੁੰਚਾਈ ਜਾਂਦੀ ਆ ਉਹ ਜਿਹੜੇ ਸਾਡੇ ਕਲਾਕਾਰ RAM ਦੀ ਲੀਲਾ ਕਰਕੇ ਉਹ ਭਗਵਾਨ RAM ਦੀ ਲੀਲਾ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹਦਾ ਕਦਰਾਂ ਕੀਮਤਾਂ ਨੂੰ ਅਪਣਾਉਣਾ ਚਾਹੀਦਾ ਕਿਉਂਕਿ ਸਮਾਜ ਦੇ ਹਰ ਕਿਤੇ ਦੇ ਵਿੱਚ ਬਹੁਤ ਵੱਡਾ ਨਿਗਾਰ ਜਿਹੜਾ ਉਹ ਆ ਰਿਹਾ ਉਹ ਤਾਂ ਹੀ ਠੱਲ ਪਾਊਗੀ ਜੇ ਅੱਜ ਅਸੀਂ ਉਸ ਭਗਵਾਨ ਰਾਮ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਜਿਸ ਤਰੀਕੇ ਦੇ ਨਾਲ ਭਗਵਾਨ ਰਾਮ ਨੇ ਅਨਿਆਏ ਦੇ ਖਿਲਾਫ ਜ਼ਬਰ ਦੇ ਖਿਲਾਫ ਡਰ ਦੇ ਖਿਲਾਫ ਇੱਕ ਲੜਾਈ ਲੜੀ ਉਹ ਉਹ ਜਿਹੜੀ ਜੜੀ ਭਾਵਨਾਵਾਂ ਨੇ ਅੱਜ ਸਾਨੂੰ ਆਪਣੀ ਜ਼ਿੰਦਗੀ ਵਿੱਚ ਪਾਉਣੀਆਂ ਚਾਹੀਦੀਆਂ ਔਰ ਮੈਨੂੰ ਕਹਿੰਦੇ ਕੋਈ ਗਰੇਜ਼ ਨਹੀਂ ਪਿਛਲੇ ਸਾਲਾਂ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਰਿਹਾ ਇੱਕ ਐਸਾ ਮਾਹੌਲ ਰਿਹਾ ਜਿੱਥੇ ਲੋਕ ਆਪਣੀ ਗੱਲ ਕਹਿ ਨਹੀਂ ਸੀ ਸਕਦੇ ਲੋਕ ਆਪਣੀ ਮਰਜ਼ੀ ਨਾਲ ਕਾਰੋਬਾਰ ਨਹੀਂ ਸੀ ਕਰ ਸਕਦੇ ਅੱਜ ਉਹ ਡਰ ਔਰ ਉਹ ਜਿਆ ਵਾਤਾਵਰਣ ਬਹੁਤ ਠੀਕ ਹੋ ਗਿਆ ਸੋ ਪਰਮੇਸ਼ਵਰ ਕਿਰਪਾ ਕਰੇ ਇਹ ਜਿਹੜੇ ਗ੍ਰੰਥ ਨੇ ਇਹ ਜਿਹੜੀ ਸਾਡੀ ਪ੍ਰਚੀਨ ਸੰਸਕ੍ਰਿਤੀ ਆ ਇਹ ਸਾਨੂੰ ਇੱਕ ਰਾਹ ਦੱਸਦੀ ਆ ਜ਼ਿੰਦਗੀ ਜੀਣ ਦਾ ਰਸਤਾ ਦੱਸਦੀ ਆ ਔਰ ਉਹਨੇ ਨੂੰ ਅਪਣਾਈਏ ਇਹ ਰਮਾਇਣ ਤਿਆਗ ਔਰ ਤਪੱਸਿਆ ਦੀ ਮੁਰਤੀਆਂ ਤੇ ਆਗਰ ਤਪੱਸਿਆ ਦੀ ਪ੍ਰੇਰਨਾ ਦੇਣ ਵਾਲਾ ਗ੍ਰੰਥਾ ਇਹਨੂੰ ਆਪਣੀ ਜਿੱਥੇ-ਜਿੱਥੇ ਪਰਮੇਸ਼ਵਰ ਨੇ ਜਿਹੜੀ-ਜਿਹੜੀ ਡਿਊਟੀ ਲਈ ਆ ਉਸ ਡਿਊਟੀ ਦਾ ਨਿਰਵਾਹ ਕਰਦੇ ਹੋਏ ਇਹਨਾਂ ਕਦਰਾਂ-ਕੀਮਤਾਂ ਦੀ ਪਾਲਣਾ ਕਰਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਇੱਕ ਵਾਰੀ ਫੇਰ ਜਿਹੜੀ ਕਮੇਟੀ ਆ ਦਸ਼ਰਾ ਮੇਲਾ ਕਮੇਟੀ ਉਹਨਾਂ ਦੇ ਸਾਰੇ ਉਹਨਾਂ ਦਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਇੱਕ ਬਹੁਤ ਮਿਹਨਤ ਕਰਕੇ ਇੰਨਾ ਵੱਡਾ ਪ੍ਰੋਗਰਾਮ ਕਰਕੇ ਅੱਜ ਲੋਕਾਂ ਨੂੰ ਇੱਕ ਤਰਾ ਸੰਦੇਸ਼ ਦਿੰਦੇ ਨੇ ਸਾਡੇ ਸਮਾਜ ਦੇ ਵਿੱਚ ਆਪਸੀ ਭਾਈਚਾਰਾ ਪਿਆਰ ਸਤਿ ਭਾਵਨਾ ਬਣੀ ਰਹੇ ਔਰ ਇਹ ਤਿਹਾੜ ਜਿਹੜੇ ਨੇ ਇਹ ਮਿਲ ਕੇ ਰਾਜਸੀ ਔਰ ਦੂਜੀਆ ਦ੍ਰਿਸ਼ਟੀ ਕੋਣਾ ਤੋਂ ਉੱਪਰ ਉੱਠ ਕੇ ਠੱਠੇ ਹੋ ਕੇ ਮਨਾਈਏ ਤਾਂ ਕਿ ਇੱਕ ਅੱਛਾ ਜਿਹੜਾ ਮੈਸੇਜ ਆ ਉਹ ਸਮਾਜ ਦੇ ਵਿੱਚ ਜਾਂਦਾ ਸੋ ਬਹੁਤ ਬਹੁਤ ਧੰਨਵਾਦ